ਕਿੱਦਾਂ ਨਿਆਣਿਆਂ ਨੇ ਖਲਾਰੇ ਪਾਏ ਆ। ਸਾਰਾ ਦਿਨ ਮੈਂ ਇਹਨਾਂ ਦਾ ਖਲਾਰਾ ਹੀ ਸਾਂਭਦੀ ਰਹਿੰਦੀ ਆਂ। ਆਹ ਵੇ ਕਿਤਾਬਾਂ ਵੀ ਇੱਥੇ ਸੁੱਟ ਛੱਡੀਆਂ ਵਾ। ਇਹਨੂੰ ਕਹਿੰਦੀ ਚੱਕ, ਫਿਰ ਪਤਾ ਤਾਂ ਲੱਗੂਗਾ ਵੀ ਕਿੱਦਾਂ ਚੱਕ। ਸਮਰੀਤ,
ਮੰਮਾ, ਪੈਸੇ ਦਿਓ ਮੈਨੂੰ ਛੇਤੀ, ਬਾਹਰ ਚੀਜ਼ੀ ਵਾਲਾ ਭਾਈ ਆਇਆ, ਜੀਵਨ ਨੇ ਰੋਕ ਕੇ ਰੱਖਿਆ, ਉਹਨੇ ਭੱਜ ਜਾਣਾ, ਛੇਤੀ ਪੈਸੇ ਦੇ ਦਿਓ ਮੈਨੂੰ।
ਤੇ ਮੇਰੇ ਤੋਂ ਚੀਜ਼ੀ ਵਾਸਤੇ ਪੈਸੇ ਕਿੱਥੇ ਆ? ਤੈਨੂੰ ਪਤਾ ਮੇਰੇ ਤੋਂ ਜੇ ਪੈਸੇ ਹੁੰਦੇ ਆ?
ਹੁੰਦੇ।
ਸਾਰੇ ਪੈਸੇ ਤੇ ਤੇਰੀ ਦਾਦੀ ਮੰਮਾ ਕੋਲ ਹੁੰਦੇ ਆ।
ਉਹ ਜਦੋਂ ਤੁਸੀਂ ਮੈਨੂੰ ਪੈਸੇ ਦਿੱਤੇ ਨਹੀਂ, ਤੇ ਪਿਛਲੀ ਵਾਰ ਵੀ ਭਾਈ ਆਏ, ਤੁਸੀਂ ਮੈਨੂੰ ਪੈਸੇ ਦਿੱਤੇ ਸੀਗੇ।
ਉਹ ਤੇ ਜਦੋਂ ਤੇਰੇ ਨਾਲ ਜਾਂਦੀ ਨਾ ਮੈਂ ਨਾਨਕੇ, ਤੇ ਉਦੋਂ ਤੇਰੀ ਨਾਨੀ ਮੰਮਾ ਮੈਨੂੰ ਦੇ ਦਿੰਦੇ ਆ ਨਾ, ਤੇ ਉਹ ਥੋੜੇ ਥੋੜੇ ਕਰਕੇ ਮੈਂ ਤੁਹਾਨੂੰ ਦਿੰਦੀ ਰਹਿੰਦੀ ਆ। ਹੁਣ ਹੈ ਨਹੀਂ ਮੇਰੇ ਤੋਂ, ਖਤਮ ਹੋ ਗਏ ਆ।
ਫਿਰ ਮੈਂ ਹੁਣ ਕਿਹਦੇ ਕੋਲ ਪੈਸੇ ਲਵਾਂ?
ਤੇ ਦਾਦੀ ਮੰਮਾ ਤੋਂ ਲੈ, ਬਾਹਰ ਬੈਠੇ ਹੋਣੇ, ਉਹਨਾਂ ਤੋਂ ਲੈ ਲਾ।
ਉਹਨਾਂ ਨੇ ਕਿੱਥੇ ਦੇਣੇ, ਕਿੰਨੇ ਕੰਜੂਸ। ਉਹਦੇ ਪਿਛਲੇ ਵਾਰ ਦਿੱਤਾ ਸੀਗਾ, 1 ਰੁਪਏ ਦਿੱਤਾ ਸੀ, ਇੱਕ ਵਿੱਚ ਤੇ ਨਾ ਸ਼ਕਤੀਮਾਨ ਆਉਂਦਾ ਸੀ, ਨਾ ਕੁਛ ਹੁੰਦਾ ਸੀਗਾ। ਉਹ ਵੀ 5 ਰੁਪਏ ਦਾ ਆਉਂਦਾ ਹੁਣ।
ਤੇ ਏਦਾਂ ਕਰ, ਪੁੱਛ ਕੇ ਵੇਖ ਲਾ, ਸ਼ਾਇਦ ਦੇ ਹੀ ਦਵੇ, ਮਨ ਮਿਹਰ ਪੈ ਜਾਵੇ ਉਹਦੇ।
ਠੀਕ ਆ।
ਜਾ ਮੇਰੀ ਧੀ ਪੁੱਛ ਲਾ। ਨਿਆਣੇ ਵਿਚਾਰੇ ਕੀ ਕਰਨ, ਜਦੋਂ ਕੋਈ ਆਉਂਦਾ ਭਾਈ ਏਦਾਂ ਦੀ ਚੀਜ਼ਾਂ ਨੂੰ ਖਾਣ ਨੂੰ ਜੀ ਤੇ ਕਰਦਾ ਹੀ ਆ ਨਾ। ਪਰ ਸਾਡੇ ਘਰੋਂ ਤਾਂ ਕੰਜੂਸੀ ਨਹੀਂ ਨਾ ਜਾਂਦੀ। ਪਤਾ ਨਹੀਂ ਮਾਤਾ ਨੇ ਹਿੱਕ ਤੇ ਰੱਖ ਕੇ ਮਰਨਾ। ਜੋ ਪੈਸਾ ਵਾ, ਰੁਪਈਆ ਰੁਪਈਆ ਜਿਹੜਾ ਉਹ ਜਮ੍ਹਾਂ ਹੀ ਕਰੀ ਜਾਂਦੀ ਹੈ। ਕਿਤੇ ਸਾਡੇ ਲੋਕਾਂ ਦੇ ਤੇ ਨਾ ਕਿਤੇ ਗਿੱਠੀਆਂ ਤੇ ਛਾਟਾਂ ਹੇਠੋਂ ਲੱਭ ਜਾਂਦੇ ਆ, ਸਾਡੇ ਤੋਂ ਕੋਈ ਵੀ ਰੁਪਈਆ ਨਹੀਂ ਲੱਭਦਾ ਕਿਤੇ। ਐਡੀ ਕੰਜੂਸ ਆ। ਵੇਖਦੇ ਹੁਣ ਮਿਲਦੇ ਕਿ ਨਹੀਂ ਪੈਸੇ।
ਕਿਸ ਤਰ੍ਹਾਂ ਪੱਖੇ ਚਲਾ ਚਲਾ ਕੇ ਤੇ ਅੰਦਰ ਵੜੇ। ਮੈਨੂੰ ਕਿਤੇ ਅੰਦਰ ਘੰਟਾ ਹੋ ਗਿਆ ਬਾਹਰ ਨਿਕਲ ਕੇ ਬੈਠੀ ਨੂੰ। ਕਿੱਡੀ ਸੋਹਣੀ ਹਵਾ ਵਗਣ ਡਈ ਆ, ਘਰ ਵਿੱਚ ਛਾਂ ਵਾ ਤੇ ਅੰਦਰ ਵੜ ਕੇ ਕਿਤੇ ਉਜਾੜਾ ਇਹਨਾਂ ਧਰਿਆ ਵਾ। ਵੀ 600 ਯੂਨਿਟ ਤੇ ਮੈਂ ਹੈਗਾ ਵਾ ਮਾਫ ਆ ਚਲੋ, ਤੇ ਜੇ ਇੱਕ ਵੀ ਵੱਧ ਗਿਆ ਨਾ ਤੇ ਪੂਰਾ ਬਿੱਲ ਦੇਣਾ ਪੈਣਾ ਵਾ। ਇੰਨੀ ਕਿਤੇ ਪਤਾ ਹੀ ਹੈ ਨੀਗਾ ਵੀ ਅਸੀਂ ਕਿਤੇ ਬਾਹਰ ਨਿਕਲ ਕੇ ਤੇ ਬਹੀਏ। ਅੰਦਰ ਵੜ ਵੜ ਕੇ ਤੇ ਬੈਠੇ ਆ। ਹਾਂ, ਇਹਨਾਂ ਦਾ ਨਹੀਂ ਕੋਈ ਪਤਾ ਲੱਗਦਾ ਕਿਤੇ।
ਦਾਦੀ ਮੰਮਾ, ਓਏ ਮੇਰੀ ਸੋਹਣੀ ਦਾਦੀ ਮੰਮਾ, ਮੈਨੂੰ ਪੈਸੇ ਦੇ ਦੇ ਹਾਂ।
ਤੂੰ ਕੀ ਕਰਨੇ ਪੈਸੇ?
ਉਹ ਚੀਜ਼ੀ ਵਾਲਾ ਭਾਈ ਆਇਆ, ਮੈਂ ਚੀਜ਼ੀ ਲੈਣੀ ਆ।
ਆਹੋ, ਲੈਣੀ ਚੀਜ਼ੀ ਤੂੰ।
ਓਏ ਕਿੱਡੀ ਸੋਹਣੀ ਆ ਬੇਬੀ, ਦੇ ਦੇ ਹਾਂ।
ਕੀ ਕਰਨੀ ਚੀਜ਼ੀ? ਚੀਜ਼ੀਆਂ ਨੂੰ ਕੀ ਕਰੀਦਾ ਵਾ? ਆ ਘਰ ਰੋਟੀਆਂ ਪੱਕੀਆਂ, ਉਹ ਨਹੀਂ ਖਾਧੀਆਂ ਜਾਂਦੀਆਂ ਤੁਹਾਡੇ ਕੋਲੋਂ?
ਚੀਜ਼ੀ ਖਾਧੀ ਜਾਂਦੀ ਮੇਰੇ ਕੋਲ।
ਆ ਚੀਜ਼ੀ ਖਾਧੀ ਜਾਂਦੀ, ਪਖੰਡ ਬਣਾਇਆ ਤੂੰ।
ਵੇਖ ਲੋ ਜੀ, ਉਹਨੇ ਰੋਕਿਆ ਵਾ।
ਰੋਕਿਆ ਕੀ? ਉਹਦੇ ਕੋਲ ਗੰਦ ਬਲਾ ਹੋਣੀ ਆ, ਚੀਜ਼ੀ ਆ ਉਹਦੇ ਕੋਲ।
ਨਹੀਂ।
ਚੀਜ਼ੀ ਕਾਹਦੀ ਲੈਣੀ ਆ ਤੂੰ?
ਚੀਜ਼ੀ ਲੈਣੀ ਮੈਂ। ਪੈਸੇ ਦੇ ਦੋ ਹਾਂ ਵੇਖ ਲੋ।
ਹੈ ਨਹੀਂ ਮੇਰੇ ਕੋਲ ਪੈਸਾ ਪੂਸਾ ਕੋਈ।
ਜੇ ਵੇਲਾ ਦਿਖਾਤੀ ਨਾ ਫਿਰ ਆਪਣੀ ਅਸਲੀਅਤ।
ਉਹ ਕੀ ਹੁੰਦੀ ਆ? ਸਾਡੀ ਅਸਤੀ ਚ ਵਿਖਾਲ ਦਿੱਤੀ ਆ। ਕੋਈ ਪਤਾ ਹੀ ਨਹੀਂ ਲੱਗਦਾ ਤੁਹਾਨੂੰ, ਕੂਣਾ ਹੀ ਨਹੀਂ ਆਉਂਦਾ ਗਾਲੜੀ ਔਲਾਦ ਨੂੰ।
ਦੋ ਪੈਸੇ।
ਤੈਨੂੰ ਆਖਿਆ ਨਾ ਹੈ ਨਹੀਂ ਮੇਰੇ ਕੋਲ ਪੈਸੇ।
ਮੈਨੂੰ ਪੈਸੇ ਦੋ। ਤੇ ਫਿਰ ਨਹੀਂ ਨਾ ਮੈਨੂੰ ਪਿਆਰ ਕਰਦੀ, ਜਾਓ ਫਿਰ।
ਪਿਆਰ ਨਹੀਂ ਤੈਨੂੰ ਕਰਦੀ।
ਹਾਏ ਦਾਦੀ ਮਾਂ, ਤੁਸੀਂ ਤੇ ਪੈਸੇ ਹੀ ਬੜੇ ਰੱਖੇ ਆ।
ਜੇ ਰੱਖਾਂ ਨਾ ਤੇ ਤੁਸੀਂ ਤਾਂ ਉਜਾੜ ਦੋ। ਮੈਂ ਤੇ ਚੁੰਨੀ ਦੇ ਪੱਲੇ ਇੰਨਾ ਕੁ ਖਰਚਾ ਰੱਖਿਆ ਬੰਨ੍ਹ ਕੇ।
ਕਿੰਨੇ ਪੈਸੇ ਆ?
ਕਿੰਨੇ ਪੈਸੇ? ਲੈ ਫੜ।
2 ਰੁਪਏ?
ਤੇ ਹੋਰ?
ਇਹਦੇ ਵਿੱਚ ਕੀ ਹੋਣਾ ਵਾ?
ਤੇ ਕੀ ਨਹੀਂ ਆਉਣਾ ਇਹਦਾ? ਅਸੀਂ ਕਿਤੇ ਪੰਜਾਂ ਦਸਾਂ ਦੀਆਂ ਚੀਜ਼ਾਂ ਲੈ ਕੇ ਤੇ ਖਾਂਦੇ ਹੁੰਦੇ ਸੀ।
ਹਾਂ, ਤੇ 10 ਰੁਪਏ ਦੇ ਦੋ। ਪੰਜੇ 10।
ਨਹੀਂ, 10 ਦੁਹ ਨਹੀਂ ਗੇ ਦੇਣੇ, ਹੈ ਹੋਈ ਆ, ਇੰਨੇ ਹੀ ਆ।
ਨਹੀਂ, ਨਹੀਂ, ਨਹੀਂ।
ਨਾ ਉਜਾੜਾ ਇੰਨਾ ਧਰਿਆ ਕਰੋ ਤੁਸੀਂ।
ਦੋ ਦਾ ਇੱਕ ਦੋ ਸ਼ਕਤੀਮਾਨ ਹੋਣੇ ਬਸ।
ਸ਼ਕਤੀਮਾਨ ਆਉਣਾ, ਉਹ ਕੀ ਹੁੰਦਾ ਸ਼ਕਤੀਮਾਨ?
ਖਾਂਦੇ ਨੇ ਸਾਰੇ ਹੀ।
ਆਹ ਲੈ ਫੜ ਫਿਰ 5 ਰੁਪਈਏ ਤੇ ਇਹਦੇ ਵਿੱਚ ਮੈਨੂੰ ਲਿਆਣ ਕੇ ਮੋੜ ਕੇ ਦੇਣੇ ਈ ਓ।
10 ਰੁਪਏ ਦੇ ਦੋ, ਚ ਮੋੜ ਲਿਆਉਂਗੀ ਨਾ ਇਹਦੇ।
ਆਹ ਲੈ ਨਾ ਤੂੰ।
ਨਹੀਂ, 10 ਰੁਪਏ ਦੋ ਨਾ, ਚ ਮੋੜ ਲਿਆਉਂਗੀ।
10 ਦੂਹ ਨਹੀਂ ਮਿਲਣੇ, ਜੇ ਆਹ ਖੜਨੇ ਤੇ ਲੈ ਜਾ, ਨਹੀਂ ਖੜਨੇ ਤੇ ਨਾ ਖੜ।
ਦਿਖਾਇਓ ਸਹੀ।
ਇੱਕ ਤੇਰੀ ਮਾਂ ਨੇ ਉਜਾੜਾ ਧਰਿਆ, ਇੱਕ ਤੂੰ ਧਰਿਆ।
ਇੱਕ ਮਿੰਟ।
ਆਹ ਲੈ ਫੜ, ਆਹ ਲੈ।
ਉਹ 10 ਤੇ ਦਿਖਾਇਓ।
ਕੀ ਕਰਦੀ ਹੁੰਨੀ ਐ, ਸਤਾਉਣ ਡਈ ਮੈਨੂੰ।
ਉਹ ਤਾਂ ਮੈਂ ਵੇਖਣਾ ਕੋਈ ਲੱਗਾ ਈ ਉਹਦੇ ਉੱਤੇ।
ਕੀ ਲੱਗਾ ਵਾ? ਲੱਗਾ ਰਹਿਣ ਦੇ ਜੋ ਲੱਗਾ ਇਹਦੇ ਉੱਤੇ।
ਦਿਖਾਓ ਤੇ ਸਹੀ।
ਲੈ ਫੜਾ ਉਰੇ, ਹਾਵੀ ਮੈਨੂੰ ਦੇ।
ਪਹਿਲਾਂ ਉਹ ਦਿਖਾਓ ਕੀ ਲੱਗਾ ਜੇ।
ਹਾਂ, ਤੇ ਫੜਾ ਦੇ ਮੈਨੂੰ।
ਪਹਿਲਾਂ ਉਹ ਦਿਖਾਓ ਕੀ ਲੱਗਾ।
ਕੀ ਲੱਗਾ ਵਾ?
ਦਿਖਾਓ ਤੇ ਸਹੀ।
ਕੁਛ ਨਹੀਂ ਲੱਗਾ ਉੱਤੇ।
ਦਿਖਾਓ ਤੇ ਸਹੀ।
ਹਾਵੀ ਫੜਾ ਉਰੇ। ਤੈਨੂੰ ਮੈਂ ਨਹੀਂ, ਹਾਂ ਫੜਾ ਪੈਸੇ।
ਇੱਕ ਹੱਥ ਲਓ ਤੇ ਇੱਕ ਹੱਥ ਦੋ।
ਉਹਦੇ ਕਰ ਹੱਥ, ਮੈਂ ਦਊਂਗੀ ਨਾ। ਸਤਾਇਆ ਮੈਨੂੰ ਤੂੰ।
ਦੋ।
ਆ ਜਾਂਦੀ ਉਧਰੋਂ। ਹਾਂ ਵੀ ਫੜ। ਐਡੀ ਔਂਤਰੀ ਕੁੜੀ, ਮੁੜ ਕੇ ਗਾਂਹ ਲੈ ਜੀਂ ਤੂੰ। ਵੇਖ ਲੈ ਸਹੀ ਪਿਆ ਹਾਂ, ਮਾਵਾਂ ਧੀਆਂ ਵੇਖ ਲੈਣ ਸਹੀ, ਤਾਈਓ ਤਾਂ ਬੰਨ੍ਹ ਕੇ ਰੱਖਦੀ ਆ। ਕਿਤੇ ਕਿਤੇ ਪੈਸਾ ਨਹੀਂ ਕੋਲ ਰਹਿਣ ਦਿੰਦੀਆਂ, ਆਖ ਦਿੰਦੀਆਂ ਉਜਾੜ ਦਈਏ ਅਸੀਂ ਸਭ ਕੁਝ। ਨਾ ਸਤਾਇਆ ਕਿਤੇ ਮਾਵਾਂ ਧੀਆਂ ਨੇ। ਕਿਤਰਾ ਔਂਤਰਾ ਆ ਮੁਫਤ ਦਾ ਉਜਾੜਾ ਵਾ। ਖਿਡੌਣੇ ਲਿਆਣ ਲਿਆਣ ਕੇ ਤੇ ਵੇਖ ਤੇਰਾ ਪੁੱਠੇ ਸਿੱਧੇ ਸੁੱਟੇ ਧੁੱਪੇ। ਆ ਕਿੰਨੇ ਕਿੰਨੇ ਮਹਿੰਗੇ ਆਏ ਹੋਣੇ ਆ। ਵੀ ਇਹ ਨਹੀਂ ਵੀ ਅਸੀਂ ਇਹਨਾਂ ਨੂੰ ਚੁੱਕ ਕੇ ਕਿਤੇ ਛਾਵੇਂ ਕਰ ਦਈਏ, ਕਿਤੇ ਇਹਨਾਂ ਨੂੰ ਅਸੀਂ ਸਾਂਭ ਕੇ ਰੱਖੀਏ। ਉਹੋ ਜਿਹੀ ਮਾਂ ਵਾ। ਉਦੋਂ ਚੂਲ ਦੇ ਕੇ ਆਹ ਨਿਆਣਾ ਮੰਗਦਾ ਤੇ ਆਹ ਨਿਆਣਾ ਮੰਗਦਾ ਵਾ। ਨਿਆਣਿਆਂ ਤੇ ਚੀਜ਼ਾਂ ਮੰਗਣੀਆਂ ਹੀ ਹੁੰਦੀਆਂ। ਤੇ ਇਹਨਾਂ ਨੇ ਬਸ ਉਸੇ ਵੇਲੇ ਲੈ ਲੈ ਕੇ ਤੇ ਨਿਆਣੇ ਨੂੰ ਚੀਜ਼ ਦੇ ਦੇਣੀ। ਆ ਕੀ ਕਿਹੜੇ ਕਿਹੜੇ ਔਂਤਰੇ ਲਿਆਣ ਲਿਆਣ ਕੇ ਤੇ ਆ ਕੀ ਰੱਖਿਆ, ਧੁੱਪੇ ਪਏ ਆ। ਨਾ ਕੋਈ ਇਹਨੂੰ ਮੁੜ ਕੇ ਸਾਂਭਦਾ ਇਹਨਾਂ ਨੂੰ, ਨਾ ਹੋਰ।
ਤੇ ਕਿਹੜਾ ਮੰਮੀ ਤੁਸੀਂ ਲਿਆ ਕੇ ਦਿੰਦੇ ਆ?
ਤੇ ਕੌਣ ਲੈ ਕੇ ਦਿੰਦਾ?
ਤੇ ਇਹ ਤੇ ਉਹਨੇ ਨਾਨਾ ਨਾਨੀ ਲੈ ਦਿੰਦੇ ਆ।
ਆਹੋ, ਬਹੁਤ ਨਾਨਾ ਨਾਨੀ ਲੈ ਕੇ ਦਿੰਦੇ ਆ। ਤੁਸੀਂ ਤੇ ਕੁਛ, ਤੁਹਾਨੂੰ ਤੇ ਮਿਲਦਾ ਹੀ ਨਹੀਂ ਘਰ ਤੇ।
ਘਰ ਤੁਸੀਂ ਦੱਸੋ ਕਿਹੜਾ ਖਿਡੌਣਾ ਤੁਸੀਂ ਲਿਆ ਕੇ ਦਿੱਤਾ ਵਾ?
ਤੇ ਕੀ ਨਹੀਂ ਲਿਆਉਂਦੇ?
ਆਹੋ, ਤੇ 10 ਰੁਪਈਏ ਜੇ ਨਿਆਣੇ ਨੇ ਲੈਣੇ ਹੋਣ ਚੀਜ਼ ਵਾਸਤੇ, ਉਹ ਤਾਂ ਉਹਨਾਂ ਨੂੰ ਮਿਲਦੇ ਨਹੀਂ ਆ।
ਮਿਲਦੇ ਨਹੀਂ 10 ਰੁਪਈਏ, ਨਿਆਣੇ ਐਵੇਂ ਪਲ ਗਏ ਆ।
ਹੁਣ ਜਦੋਂ ਨਿਆਣਾ ਮੰਗਦਾ ਵਾ ਤੇ ਫਿਰ ਹਾਰ ਕੇ ਫਿਰ ਮੈਂ ਉਹਨਾਂ ਨੂੰ ਫੋਨ ਕਰਦੀ ਆ ਵੀ ਨਿਆਣਾ ਮੰਗਦਾ ਤੇ ਉਹਨੂੰ ਲਿਆ ਦਿਓ ਚੀਜ਼।
ਮੰਗਦਾ।
ਹਾਂ, ਤੇ ਜੇ ਘਰੋਂ ਮੈਨੂੰ ਮਿਲਦੇ ਹੋਣ ਤੇ ਮੈਂ ਜ਼ਰੂਰੀ ਕਹਿ ਉਹਨਾਂ ਨੂੰ ਫੋਨ ਕਰ ਕਰਕੇ ਕਹਿਣਾ।
ਆਹੋ ਕੇ ਏਦਾਂ ਹੀ ਆ, ਲੈਣਾ ਘਰੋਂ ਤੇ ਨਾ ਉਹਨਾਂ ਦਾ ਕਰਨਾ।
ਤੇ ਘਰੋਂ ਤੇ ਤੁਸੀਂ ਬੜਾ ਮੈਨੂੰ ਪੈਸੇ ਦੇਣ ਡਏ, ਜਿਹੜਾ ਮੈਂ ਉਹਨਾਂ ਨੂੰ ਕਹਿ ਆਉਂਦੀ ਆ ਵੀ ਆਹ ਲੈ ਲਓ ਤੇ ਲਿਆ ਦਿਓ।
ਤੇਰੇ ਨਾਲ ਕੌਣ ਵਾਰੇ ਆਵੇ?
ਵਾਰੇ ਤੇ ਤੁਹਾਡੇ ਨਾਲ ਨਹੀਂ
ਯਾੜ ਦੇ ਉਜਾੜੇ ਨੂੰ ਪਈ ਉਹ ਵੀ ਉਜਾੜਾ ਕਰ ਦਈਏ ਘਰ ਦਾ।
ਇਹ ਨਿਆਣਿਆਂ ਦੇ ਖਿਡੌਣਿਆਂ ਤੇ ਉਜਾੜੇ ਹੋ ਗਏ ਆ। ਮਾਤਾ ਦਾ ਵੀ ਨਾ ਕੋਈ ਹਾਲ ਨਹੀਂ ਆ, ਇੰਨੀ ਕੰਜੂਸੀ ਹੁੰਦੀ ਆ ਜਿੰਨੀ ਮਾਤਾ ਕਰਵਾਈ ਜਾਂਦੀ ਆ। ਤੇ ਨਿਆਣਿਆਂ ਦਾ ਵੀ ਕੋਈ ਹਾਲ ਨਹੀਂ, ਬੰਦਾ ਕੀ ਕਵੇ ਨਿਆਣਿਆਂ ਨੂੰ, ਲੋਕਾਂ ਦੇ ਨਿਆਣੇ ਇੰਨੇ ਇੰਨੇ ਪੈਸੇ ਖਰਚਦੇ ਆ, ਸਾਡੇ ਰੁਪਈਏ ਰੁਪਈਏ ਵਾਸਤੇ ਤਰਸੀ ਜਾਂਦੇ ਆ। ਤੇ ਜੇ ਉਹਦਾ ਨਾਨਾ ਨਾਨੀ ਲੈ ਹੀ ਦਿੰਦੇ ਨੇ ਖਿਡੌਣੇ, ਉਹਦੇ ਤੋਂ ਵੀ ਬਸ ਕਹੀ ਜਾਣਾ ਵਾ। ਤੇ ਨਿਆਣਿਆਂ ਨੇ ਖਿਡੌਣੇ ਏਦਾਂ ਵਿਹੜੇ 'ਚ ਹੀ ਰੱਖਣੇ ਹੁੰਦੇ ਆ? ਕਿੰਨਾ ਕੁ ਆਪਾਂ ਨਿਆਣਿਆਂ ਦੀ ਚੀਜ਼ਾਂ ਜਿਹੜੀਆਂ ਚੱਕ ਚੱਕ ਕੇ ਰੱਖੀ ਜਾਵਾਂਗੇ? ਜਦੋਂ ਨਿਆਣੇ ਵੱਡੇ ਹੋ ਗਏ, ਉਹਨਾਂ ਨੇ ਆਪੇ ਨਹੀਂ ਖਿਡੌਣੇ ਵਰਤਣੇ, ਤੇ ਇਹਨਾਂ ਨੂੰ ਸਾਂਭ ਕੇ ਵੀ ਕੀ ਕਰਨਾ ਵਾ? ਹੁਣ ਮੈਂ ਪੇਟੀ 'ਚ ਰੱਖ ਲਾਂ?
ਮੈਂ ਕਿਤੇ ਦਾਦੀ ਅੰਮਾ ਨਾਲ ਲੜ ਕੇ 12 ਰੁਪਏ ਲਏ। ਹਾਂ, ਭਾਈ ਚਲ ਗਿਆ। ਹੁਣ ਤੇ ਇਹਨੇ ਆਉਣਾ ਮਹੀਨੇ ਬਾਅਦ। ਇਹਦਾ ਹੁਣ ਕੀ ਕਰਨਾ? ਮੈਂ ਜੀ ਕਰਦਾ ਏਦਾਂ ਕਰਕੇ ਸੁੱਟਦਾਂ ਤੇ ਫਿਰ ਇਹਦੇ ਵਿੱਚ ਪੈਸੇ ਉੱਗ ਜਾਣ ਤੇ ਇੱਥੋਂ ਤੋੜ ਕੇ ਜਦੋਂ ਭਾਈ ਆਇਆ ਉਦੋਂ ਚੀਜ਼ੀ ਲੈ ਲੈਣੀ। ਪਰ ਏਦਾਂ ਹੋਣਾ ਵੀ ਨਹੀਂ ਨਾ। ਜੇ ਮੈਂ ਸੁੱਟ ਤੇ ਫਿਰ ਦਾਦੀ ਅੰਮਾ ਨੇ ਕਹਿਣਾ ਪੈਸੇ ਕਿੱਥੇ ਸੁੱਟ ਆਈ। ਛੱਡ ਪਰਾਂ, ਘਰ ਚੱਲੀ।
ਆ ਗਈ ਆ? ਹਾਂ, ਕਿੱਥੇ ਚੀਜੀ?
ਆ ਮੈਂ ਹੈਗੀ ਨਾ ਮੇਰੇ ਕੋਲ।
ਕਿੱਥੇ ਹੈਗੀ ਆ?
ਹੈਗੀ ਆ। ਕਿਉਂ?
ਵਿਖਾ ਹਾਂ ਭਲਾ।
ਕਾਹਤੋਂ?
ਕੀ ਲਿਆਈ ਵੇ, ਕੀ ਬਣਾ?
ਯਾਰ, ਭਾਈ ਚਲ ਗਿਆ, ਬੀਬੀ ਦਿਖਣ ਡਿਆ।
ਭਾਈ ਚਲ ਗਿਆ, ਚੱਲ ਚੰਗਾ ਹੋਇਆ ਚਲ ਗਿਆ।
ਕਿਉਂ?
ਹੋਰ ਪੈਸੇ ਨਹੀਂ ਖਰਚੇ ਕਿ?
ਯਾਰ ਮੈਨੂੰ ਯਾਰ ਪਹਿਲਾਂ ਬੀਬੀ ਪਹਿਲਾਂ ਮੈਨੂੰ ਜ਼ਿਆਦਾ ਪੈਸੇ ਦੇ ਦਿਆ ਕਰ, ਜਾਂ ਫਿਰ ਨਾ ਪਹਿਲਾਂ ਹੀ 10 ਰੁਪਏ ਦੇ ਦਿਆ ਕਰ, ਉਹ ਭਾਈ ਚਲ ਜਾਣਾ।
ਆਹੋ ਕੇ 10 ਰੋਜ਼ ਤੈਨੂੰ ਦੇ ਦਿਆ ਕਰ ਕੇ।
ਹਾਂ, ਤੇ ਮਹੀਨੇ ਦਾ 100 ਤੋਂ ਘੱਟ ਹੀ ਵੱਧ ਹੀ ਬਣ ਜਾਣਾ।
ਆਹੋ, ਪੈਸੇ ਰੁੱਖਾਂ ਨੂੰ ਜੋ ਲੱਗੇ ਆ ਵੀ ਜਿਹੜੇ ਤੈਨੂੰ ਉਹ ਫੜਾ ਦਿਆ ਕਰਾਂ ਮੈਂ 10 ਰੁਪਈਏ ਰੋਜ਼।
ਓਏ ਲੱਗੇ 500, 500 ਦੇ ਲੱਗੇ, 500, 500।
ਫੇਰ ਉੱਥੋਂ ਤੋੜ ਲਿਆ ਕਰ ਕੇ ਇੱਥੇ ਮੇਰੇ ਵੱਲ ਕੀ ਲੈਣ ਆਉਣੀ ਹੁੰਨੀ ਆ?
ਮੇਰਾ ਹੱਥ ਨਹੀਂ ਪਹੁੰਚਦਾ ਤੀ।
ਹੱਥ ਨਹੀਂ ਪਹੁੰਚਦਾ, ਲਿਆ ਫੜਾ ਉਰੇ ਪੈਸੇ।
ਨਾ, ਮੈਂ ਕੱਲ੍ਹ ਨੂੰ ਲੈ ਲੂੰ।
ਤੇ ਕੱਲ ਨੂੰ ਫੇਰ ਲੈ ਲਈਂ।
ਤੇ ਕੱਲ ਨੂੰ ਤੇ ਦੇਣਾ ਨਹੀਂ।
ਦੇਣੇ ਕਿਉਂ ਨਹੀਂ ਕਿ ਅੱਗੇ ਨਹੀਂ ਖੜਦੀ ਤੂੰ?
10 ਰੁਪਏ ਤਾਂ ਅੱਜ ਮੈਂ ਤੁਹਾਡੇ ਕੋਲ ਮਸਾਂ ਹੀ ਲਏ ਆ ਤੇ 2 ਰੁਪਏ ਚ ਕੀ ਹੋਣਾ ਵਾ?
ਚੱਲ ਦੋ ਰੱਖ ਲਾ, 10 ਫੜਾ ਇੱਧਰ ਮੈਨੂੰ।
ਕਾਹਤੋਂ? ਆ ਦੋ ਰੱਖ ਲਓ, 10 ਲੈ ਲਓ। ਹਾਂ, ਲੈ ਲਓ।
ਉਰੇ ਫੜਾ ਮੈਨੂੰ। ਹੱਸੀ ਜਾਂਦੀ ਆ। ਪਖੰਡ ਨਾ ਬਹੁਤੇ ਕਰ। ਉਰੇ ਫੜਾ ਪੈਸੇ ਮੈਨੂੰ।
ਅੱਖਾਂ ਬੰਦ ਕਰੋ ਤੇ ਮੈਂ ਦੇ ਦੂੰਗੀ। ਅੱਖਾਂ ਬੰਦ ਕਰੋ, ਅੱਗੇ ਹੱਥ ਕਰੋ।
ਅੱਖਾਂ ਬੰਦ ਹੀ ਆ। 10 ਰੁਪਈਏ ਦੇ ਤੇ ਦੋ ਰੱਖ ਲਾ, ਇੱਧਰ ਫੜਾ, ਤੈਨੂੰ ਆਖਣ ਡਈ ਆ। ਓਹੋ ਗੱਲ।
ਮੈਂ ਦਿੰਨੀ ਆ।
ਆਹ ਤੇ ਨਹੀਂ ਦੇਣੇ ਮੈਂ, ਆਹ ਤੇ ਨਹੀਂ ਦੇਣੇ।
ਚੰਗਾ, ਮੁੜ ਕੇ ਫੇਰ ਲੈ ਲਈਂ।
ਕੋਈ ਨਾ, ਮੈਂ ਪਾਪਾ ਕੋਲ ਲੈ ਲਵਾਂ ਤੇ ਮੈਨੂੰ ਪਾਪਾ ਨਹੀਂ ਦਿਖਣ ਡੇ।
ਦਿਖਣ ਨਹੀਂ ਡਿਆ ਸੀ ਇਹਨੂੰ ਪਾਪਾ। ਪਖੰਡ ਬਣਾਇਆ। ਪਰ ਫੜਾ ਇੱਧਰ ਪੈਸੇ। ਫੜਾ, ਤੈਨੂੰ ਮੈਂ ਆਖਣ ਡਈ ਆ, ਪਖੰਡ ਨਾ ਕਰ ਬਹੁਤੇ।
ਨਹੀਂ, ਨਹੀਂ।
ਜੋ ਕਿਤੇ ਮਾਵਾਂ ਧੀਆਂ ਨੇ ਉਜਾੜਾ ਧਰਿਆ ਵਾ, ਭਾਈ ਆ ਗਿਆ, ਦੇ ਪੈਸੇ, ਭਾਈ ਆ।
ਸੱਪ ਆ ਗਿਆ, ਸੱਪ।
ਉਹ ਮੇਰੇ ਵੱਲ ਘਲਾ ਦਿੰਦੀ ਆ। ਆ ਗਿਆ ਸੱਪ। ਇਹਨੇ ਕੁੜੀ ਨੇ ਕਿੰਨਾ ਸਤਾਇਆ ਮੈਨੂੰ ਕਿਤੇ। ਮੁੜ ਕੇ ਲੈ ਲਈਂ ਫਿਰ। ਇਹੋ 10 ਵਰਤੀਂ।
ਮੰਮੀ ਵਾਹਵਾ ਵਾਹ ਬੈਠੇ ਆ, ਫਟਾਫਟ ਨਾ ਚਾਦਰ ਮਸ਼ੀਨ 'ਚ ਪਾ ਦਾਂ, ਨਹੀਂ ਤਾਂ ਵੇਖ ਲਿਆ ਤਾਂ ਧੋਣ ਹੀ ਨਹੀਂ ਦੇਣੀ।
ਕੀ ਕਰਨ ਡਈ ਆ?
ਚਾਦਰ ਡਈ ਸੀ ਲਾਹੁਣ।
ਕੀ ਕਰਨ ਨੂੰ?
ਧੋਣੀ ਆ।
ਇਹਨੂੰ ਕੀ ਹੋਇਆ ਵਾ? ਬੜੀ ਸੋਹਣੀ ਚਾਦਰ ਵਾ।
ਗੰਦੀ ਹੋ ਗਈ ਚਾਦਰ।
ਕਿੰਨੀ ਕੁ ਗੰਦੀ ਆ? ਕਿਤੇ ਨਹੀਂ ਗੰਦੀ। ਕਿੰਨੇ ਦਿਨ ਹੋਏ ਵਿਛਾਈ ਨੂੰ?
ਹਫ਼ਤਾ ਹੋ ਗਿਆ ਵਿਛਾਈ ਨੂੰ।
ਤੇ ਫੇਰ ਕੀ ਹੋ ਗਿਆ, ਹਫ਼ਤਾ ਹੋ ਗਿਆ ਵਾ ਤੇ?
ਮੈਂ ਮੰਮੀ ਗੰਦੀ ਲੱਗਣ ਡਈ, ਵੇਖਣ ਵਾਲੇ ਨੇ ਕਹਿਣਾ ਵਾ ਵੀ ਵਿਛਾਈਆਂ ਵਾ।
ਕੁਛ ਨਹੀਂ ਹੋਇਆ ਇਹਨੂੰ। ਮਸ਼ੀਨ ਦੇ ਵਿੱਚ ਪਾਉਣੀ ਆ ਤੇ ਮੁੜ ਕੇ ਫੇਰ ਉਹ ਬੱਤੀ ਬਾਲਣੀ ਆ, ਦੂਜਾ ਸਰਫ ਖਰਾਬ ਕਰਨਾ ਵਾ। ਤੇ ਜੇ ਇਹਨੂੰ ਕੀ ਹੋਇਆ ਵਾ? ਕੁਛ ਨਹੀਂ ਹੋਇਆ, ਚੜ੍ਹਾ ਸਰ੍ਹਾਣਾ।
ਵੀ ਲੋਕਾਂ ਨੇ ਗੱਲਾਂ ਪਤਾ ਕਿੰਨੀਆਂ ਕਰਨੀਆਂ, ਕਹਿਣਾ ਕਿੰਨੇ ਕਿੰਨੇ ਦਿਨ ਇੱਕ ਹੀ ਚਾਦਰ ਵਿਛਾ ਛੱਡਦੇ ਆ।
ਕੋਈ ਨਹੀਂ ਗੱਲਾਂ ਕਰਦਾ, ਕੋਈ ਨਹੀਂ ਆਉਂਦਾ ਸਾਡੇ ਘਰ।
ਤੁਹਾਨੂੰ ਨਹੀਂ ਨਾ ਕਰਨੀਆਂ ਹੈਗੀਆਂ, ਕਰਨੀਆਂ ਮੈਨੂੰ ਆ ਨਾ ਵੀ ਇਹ ਨਹੀਂ ਇਹ ਧੋਂਦੀ।
ਆਹ, ਧੋਂਦੀ ਨਹੀਂ ਗੀ। ਇੰਨਾ ਉਜਾੜਾ, ਇੰਨਾ ਉਜਾੜਾ ਕਿਤੇ। ਕੁਛ ਸੋਚਦੀ ਨਹੀਂ ਤੂੰ ਤੇ। ਕਦੇ ਕੰਜੂਸੀ ਤਾਂ ਵਰਤਣੀ ਨਹੀਂ ਤੂੰ।
ਤੇ ਕੰਜੂਸੀ ਮੰਮੀ, ਕਿੰਨੀ ਕੁ ਕੰਜੂਸੀ ਕਰੀ ਜਾਈਦੀ ਐ ਜੇ, ਹੋਰ ਕਿੰਨੀ ਕੁ ਕੰਜੂਸੀ ਕਰਨੀ ਆ?
ਪੈਸਾ ਕਿਤੇ ਐਵੇਂ ਬਣਦਾ ਵਾ? ਪੈਸਾ ਬੜਾ ਔਖਾ ਬਣਦਾ ਵਾ। ਆਖ ਦੇਣਾ ਵਾ ਸਰਫ ਲੈ ਆ, ਸਰਫ ਲਿਆਉਣ ਚ ਹੀ ਰਹੀਦਾ ਤੇ ਤੂੰ ਬਸ ਘੋਲ ਘੋਲ ਕੇ ਮਸ਼ੀਨ ਦੇ ਵਿੱਚ ਸੁੱਟੀ ਜਾਂਦੀ ਆ।
ਤੇ ਮਸ਼ੀਨ 'ਚ ਚਲੋ, ਜਦੋਂ ਹੁਣ ਮਸ਼ੀਨ ਹੈਗੀ ਆ ਤੇ ਮਸ਼ੀਨ 'ਚ ਕੱਪੜੇ ਸੁੱਟਣੇ ਹੀ ਆ।
ਅਸੀਂ ਹੱਥਾਂ ਨਾਲ ਧੋਈਦੇ ਸੀ, ਕਦੀ ਵੀ ਨਹੀਂ ਇਹੋ ਜਿਹਾ ਕੀਤਾ। ਕਿਤੇ 15 ਦਿਨੀਂ ਲੀੜੇ, ਆਪਣੀਆਂ ਚਾਦਰਾਂ ਲਾਹੁਣੀਆਂ ਤੇ 15-20 ਦਿਨੀਂ ਤੇ ਹੱਥ ਥੋੜ੍ਹਾ ਇੰਨਾ ਸਰਫ ਪਾਉਣਾ ਤੇ ਹੱਥਾਂ ਦੇ ਨਾਲ ਧੋ ਲੈਣੇ। ਉਹ ਜਿਹੜੀ ਬੱਤੀ ਬਲਦੀ ਆ ਮਸ਼ੀਨਾਂ ਦੇ ਵਿੱਚ, ਉਹ ਕੋਈ ਜਿਹੜੀ ਚੇਤਾ ਨਹੀਂ ਤੈਨੂੰ।
ਪਰ ਮੰਮੀ, ਹੁਣ ਗੰਦ ਥੋੜ੍ਹੀ ਪਾਈ ਜਾਣਾ ਵਾ।
ਕਾਹਦਾ ਗੰਦ ਵਾ?
ਉਹ ਗੰਦ ਹੀ ਆ ਫਿਰ, ਜਦੋਂ ਹੁਣ ਗੰਦੀ ਲੱਗਣ ਡਈ ਚਾਦਰ ਤੇ ਫਿਰ ਧੋਣੀ ਪੈਣੀ ਆ।
ਕਿਤੇ ਨਹੀਂ ਗੰਦੀ, ਚੜ੍ਹਾ ਸਰ੍ਹਾਣਾ ਉੱਤੇ।
ਮੈਨੂੰ ਕੀ, ਲੋਕਾਂ ਨੇ ਜਦੋਂ ਗੱਲਾਂ ਕੀਤੀਆਂ ਨਾ ਤੇ ਫਿਰ ਮੈਂ ਤੁਹਾਨੂੰ ਹੀ ਅੱਗੇ ਕਰਨਾ ਵਾ।
ਤੂੰ ਕਰਦੀ ਮੈਨੂੰ।
ਆਹੋ, ਫਿਰ ਕਹਿਣਾ ਵੀ ਇਹ ਨਹੀਂ ਕਰਦੀ ਹੈਗੀ, ਇਹ ਕੰਮ ਨਹੀਂ ਕਰਦੀ ਤੇ।
ਨਹੀਂ, ਮੈਂ ਨਹੀਂ ਕਿ ਆਂਹਦੀ ਕੰਮ ਨਹੀਂ ਕਰਦੀ। ਮਸ਼ੀਨ 'ਚ ਪਾ ਕੇ ਤੇ ਮਸ਼ੀਨ ਚੱਲਦੀ ਰਹਿਣੀ ਆ ਤੇ ਆਪ ਉੱਧਰ ਇੱਧਰ ਫਿਰਦੀ ਰਹਿਣਾ ਵਾ।
ਤੇ ਮਸ਼ੀਨ ਹੈ, ਜੇ ਮਸ਼ੀਨ ਹੈਗੀ, ਮਸ਼ੀਨ 'ਚ ਹੀ ਕੱਪੜੇ ਧੋਣੇ ਵਾ।
ਤੇ ਹੱਥ ਨਾਲ ਕੀ ਗੱਲ ਵਾ? ਹੱਥ ਨਾਲ ਨਹੀਂ ਧੋਤੇ ਜਾਂਦੇ? ਅਸੀਂ ਹੱਥਾਂ ਨਾਲ ਹੀ ਧੋਈਦੇ ਸੀਗੇ। ਆਹ ਨਵਾਂ ਹੀ ਕੰਮ ਫੜ ਲਿਆ ਮਸ਼ੀਨਾਂ ਦਾ, ਪਾ ਦਿੰਦੀਆਂ ਸਰਫ ਤੇ ਰੋੜ੍ਹ ਦਿੰਦੀਆਂ ਵਾ। ਇੱਕ ਵਾਰ ਚਾਦਰਾਂ ਪਾਤੀਆਂ, ਮੁੜ ਕੇ ਤੇ ਨਹੀਂ ਉਹ ਕਿਸੇ ਕੰਮ ਆਉਣਾ।
ਮੁੜ ਕੇ ਕਾਹਦਾ ਫਿਰ ਕੰਮ ਆਉਣਾ ਵਾ ਜਦੋਂ ਚਾਦਰਾਂ ਧੁੱਪ ਗਈਆਂ ਵਿੱਚ?
ਤੇ ਵਿੱਚ ਹੋਰ ਹੀ ਲੀੜਾ ਪੈ ਜਾਂਦਾ ਵਾ।
ਫੇਰ ਤੁਸੀਂ ਕਹਿਣਾ ਬੱਤੀ ਫੂਕਦੀ।
ਬੱਤੀ ਫੂਕਦੀ ਆ।
ਵੀ ਤੇ ਮੈਨੂੰ ਕਿਸੇ ਪਾਸੇ ਵੀ ਨਹੀਂ ਵਾਰੇ ਆਉਣ ਦਿੰਦੇ।
ਵਾਰੇ ਨਹੀਂ ਤੈਨੂੰ ਆਉਣ ਦਿੰਦੀ, ਵਾਰੇ ਤੇ ਤੂੰ ਨਹੀਂ ਆਉਣ ਦਿੰਦੀ ਜਿਹੜੀ ਦੂਜੇ ਦਿਨ ਡਹਿ ਪੈਣੀ ਆ।
ਦੂਜੇ ਦਿਨ ਹੀ ਮੰਮੀ, ਹਫਤਾ ਹੋ ਗਿਆ ਵਾ, 7 ਦਿਨ ਹੋ ਗਏ ਆ ਚਾਦਰ ਨੂੰ ਵਿਛਾਈ ਨੂੰ।
ਮਸ਼ੀਨ ਕਾਹਦੀ, ਤੁਸੀਂ ਤੇ ਆਉਂ ਬਣਾ ਲਿਆ ਵਾ, ਜਿਸ ਤਰ੍ਹਾਂ ਉਜਾੜੇ ਦਾ ਘਰ ਬਣਾ ਲਿਆ ਵਾ। ਹੱਦ ਹੋ ਗਈ ਤੇਰੇ।
ਬੈਠੇ ਰਹੋ ਫਿਰ ਗੰਦੀ ਚਾਦਰ ਤੇ।
ਬੈਠੇ ਹੀ ਰਹਿਣਾ ਵਾ। ਗੰਦੀ, ਮੈਨੂੰ ਤਾਂ ਗੰਦੀ ਦੀਂਹਦੀ ਨਹੀਂ, ਤੁਹਾਨੂੰ ਗੰਦੀਆਂ ਦੀਂਹਦੀਆਂ। ਕਿਤੇ ਕੰਜੂਸੀ ਤੇ ਇਹਦੇ ਵਿੱਚ ਮਾਸਾ ਨਹੀਂ ਕਿਤੇ ਹੈਗੀ ਵੀ ਚੱਲ ਮੈਂ ਉਹ ਕੋਈ ਕੰਜੂਸੀ ਕਰ ਲਾਂ, ਮੈਂ ਹੱਥ ਨਾਲ ਧੋ ਲਾਂ, ਜਿਹੜਾ ਹੋਰ ਕੋਈ ਵਿੱਚ ਸਰਫ ਵਧ ਗਿਆ, ਵਿੱਚ ਹੋਰ ਲੀੜਾ ਪਾ ਲਾਂ, ਉਹ ਡੋਲ੍ਹ ਕੇ ਚੱਲ ਆਖਣਾ ਮੁੱਕ ਗਿਆ ਵਾ, ਲੈ ਆਓ। ਜੋਧੇ।
ਹਾਂ।
ਕਿੱਥੇ ਚੱਲਿਆ ਵਾਂ?
ਜਦੋਂ ਕਿਤੇ ਜਾਣਾ ਹੁੰਦਾ ਵਾ ਨਾ, ਮਗਰੋਂ ਆਵਾਜ਼ ਮਾਰ ਲਿਆ ਕਰ।
ਆਹੋ, ਤੂੰ ਸਗਨਾਂ ਦੇ ਕੰਮ 'ਤੇ ਚੱਲਿਆ ਵਾਂ।
ਸਾਰੇ ਕੰਮ ਸਗਨਾਂ ਦੇ ਹੁੰਦੇ ਆ। ਜਿਹੜੇ ਮੈਂ ਕੰਮ ਚਲੋ ਕੰਮ ਨਹੀਂ ਹੋਣਾ ਮੇਰਾ।
ਕੰਮ ਕਿਉਂ ਨਹੀਂ ਹੋਣਾ?
ਆਹੋ, ਹਾਂ ਦੱਸ ਕੀ ਕੰਮ?
ਮੇਰਾ ਵੀ ਕੰਮ ਥੋੜ੍ਹਾ ਜਿਹਾ ਕਰ ਆ।
ਕੀ ਕੰਮ ਤੇਰਾ?
ਤੈਨੂੰ ਆਖਿਆ ਜੋ ਬਹਿ ਇੱਥੇ ਦੱਸਾਂ।
ਲੈ ਬਿਠਾ ਲਾ ਲਾਗੇ।
ਚੱਲਿਆ ਵਾ। ਆ ਪੈਸੇ ਦਵਾਂ ਤੇ ਮੈਂ ਥੋੜ੍ਹੇ ਜਿਹੇ ਤੇ ਜਮ੍ਹਾਂ ਕਰਾ ਆ।
ਉਹ ਮੈਂ ਜ਼ਰੂਰੀ ਕੰਮ ਕਿਤੇ ਜਾਣਾ, ਮੈਂ ਬਾਅਦ ਚ ਕਰਾ ਲਿਆਉਂਗਾ ਜਮ੍ਹਾਂ।
ਇਹਨਾਂ ਮਾਵਾਂ ਧੀਆਂ ਨੇ ਵੇਖ ਲਏ, ਇਹਨਾਂ ਮੇਰੇ ਕੋਲ ਛੱਡਣੇ ਆ?
ਚੰਗੀ ਰਕਮ ਵੇਖ ਲਈ ਹੋਣੀ ਏ।
ਤੇ ਹੋਰ ਕੀ ਆ? ਉਹਨਾਂ ਤੇ ਉਜਾੜਾ ਧਰਿਆ ਵਾ। ਆ ਲੈ, 500 ਰੁਪਈਆ ਤੇ ਜਮ੍ਹਾਂ ਕਰਾ ਆਈ।
ਸ਼ਾਬਾਸ਼।
ਕੀ ਸ਼ਾਬਾ?
500 ਰੁਪਈਆ ਜਮ੍ਹਾਂ ਕਰਾਉਣ ਜਾਵਾਂ ਮੈਂ ਬੈਂਕ 'ਚ?
ਤੇ ਹੋਰ ਕੀ ਆ?
ਉਹ ਰੱਖ ਲਾ ਜਦੋਂ ਇਕੱਠੇ ਹੋ
ਪੈਸਿਆਂ ਨੂੰ ਪੈਸੇ ਨਹੀਂ ਸਮਝਦਾ ਤੂੰ ਵੀ।
ਉਹ ਮਾਤਾ, 500 ਰੁਪਈਆ ਬੈਂਕ 'ਚ ਜਮ੍ਹਾਂ ਕਰਾਉਣ ਜਦੋਂ ਉਦਾਂ ਹੀ ਬੁਰਾ ਲੱਗਦਾ ਬੰਦਾ।
ਬੁਰਾ ਕਾਹਦਾ ਲੱਗਦਾ ਵਾ?
ਪਹਿਲਾਂ ਲੈ 500 ਬਦਲੇ ਮੈਂ ਲਾਈਨ 'ਚ ਲੱਗਾ ਉੱਥੇ ਜਾ ਕੇ।
ਆਪਣੀ ਚੀਜ਼ ਦਾ ਕੋਈ ਬੁਰਾ ਨਹੀਂ ਹੁੰਦਾ।
ਕਮਾਲ ਕਰਦੀ। ਮੈਂ ਇੱਕ ਸਲਾਹ ਦੇਵਾਂ? ਗੋਲਕ ਲੈ ਆ ਇੱਕ, ਉਹ 'ਚ ਪਾ ਲਿਆ ਕਰ ਨਿਆਣਿਆਂ ਨੂੰ।
ਤੇ ਗੋਲਕ ਇਹਨਾਂ ਛੱਡਣੀ ਆ? ਇਹਨੇ ਤਾਂ ਕੁੜੀ ਕੋਲੋਂ ਭੰਨਾ ਲੈਣੀ ਆ।
ਭੰਨਾ ਲੈਣੀ ਆ।
ਆਖਣਾ
ਆ ਲੈ, ਮੈਂ 500 ਨਹੀਂ ਮੈਂ ਕਰਾਉਣਾ, ਵੱਧ ਦੇ ਫਿਰ ਵੱਧ ਕਰਾ ਲਿਆਊਂ ਮੈਂ।
ਨਹੀਂ, ਵੱਧ ਵੁੱਧ ਨਹੀਂ ਗੇ ਹੈਗੇ। ਆਵੇ ਮੈਂ ਕੁਛ ਰੱਖ ਲਿਆ ਵਰਤਣ ਵਾਸਤੇ।
ਕਿੱਦਾਂ ਬੰਨ੍ਹ ਬੰਨ੍ਹ ਰੱਖੇ।
ਬੰਨ੍ਹ ਬੰਨ੍ਹ ਰੱਖੇ।
ਪੈਸਿਆਂ ਦਾ ਤੇ ਕੱਢਿਆ ਕਚਿੰਮਰ।
ਕਚੁੰਬਰ ਕਾਹਦਾ ਵਾ? ਆਹ ਕੁਛ ਦਸਾਂ ਦਸਾਂ ਦੇ ਹੈਗੇ ਆ ਤੇ ਆਹ 200 ਰੁਪਈਆ ਹੈਗਾ ਘਰ ਰੱਖਿਆ ਮੈਂ।
ਮਾਤਾ, ਖਾ ਲੈਣੇ ਤੈਨੂੰ ਕੰਜੂਸੀਆਂ ਨੇ ਖਾ ਲਿਆ, ਸਾਰੀ ਉਮਰ ਕੰਜੂਸੀਆਂ ਕੀਤੀਆਂ ਤੂੰ।
ਕੰਜੂਸੀਆਂ ਨਾ ਕਰਦੀ ਤੇ ਕੀ ਕਰਦੀ?
ਆਹ, ਨਾ ਸਾਨੂੰ ਕੋਈ ਖਿਡੌਣਾ ਲੈ ਦਿੱਤਾ, ਸਾਡੀ ਵੀ ਉਦਾਂ ਹੀ ਖਿਡਾਂ ਲੰਘਾਤੀ ਸੀ ਸਾਰੀ ਜ਼ਿੰਦਗੀ।
ਲੰਘਾਤੀ ਆ ਜ਼ਿੰਦਗੀ। ਆਹ। ਇਹ ਤੇ ਕਿਤੇ ਆ ਮੈਂ ਪੱਲੇ ਬੰਨ੍ਹ ਕੇ ਰੱਖ
ਮੈਂ ਆ ਨਹੀਂ ਹੁਣ ਮੈਂ ਕਰਾਉਣੇ ਕਰਾਉਣੇ ਜਾਵਾਂ, ਮੈਂ ਨਹੀਂ ਮੈਂ
ਪੱਲੇ ਬੰਨ੍ਹ ਕੇ ਰੱਖਦੀ ਆ ਤੇ ਫੇਰ ਆ ਬਚਦੇ ਆ, ਨਹੀਂ ਤੇ ਕੁੜੀ ਨੂੰ ਸਿਖਾ ਕੇ ਘੱਲ ਦਿੰਦੀ ਆ।
ਤੇ ਪੋਤੀ ਆ ਤੇਰੀ।
ਪੋਤੀ ਤੇ ਹੈਗੀ ਆ, ਪਰ ਪੈਸੇ ਨੂੰ ਪੈਸਾ ਪੁੱਤ ਸਮਝੀਦਾ ਹੁੰਦਾ ਵਾ। ਕਿਉਂ ਨਹੀਂ ਸਮਝਦੇ ਤੁਸੀਂ?
ਤੇ ਪੈਸੇ ਨੂੰ ਪੈਸਾ ਸਮਝਣ ਡਏ ਆ। ਹੁਣ 500 ਮੈਂ ਨਹੀਂ ਜਮ੍ਹਾਂ ਕਰਾਉਣ ਦੇਣਾ, 500 ਤੇਰਾ ਮੇਰੇ ਲਾ ਗਿਆ, ਜਿੱਦਣ ਹੋਰ ਦੇਵਾਂਗਾ ਮੈਂ ਇਕੱਠੇ ਜਮ੍ਹਾਂ ਕਰਾ ਦੂੰ।
ਆਹੋ, ਖਰਚਿਆ ਵੀ ਕਿ ਹਾਂ ਜਿਹੜੇ ਆ।
ਉਹ ਬਾਬਾ, ਨਹੀਂ ਖਰਚਦਾ ਤੇਰੇ ਪੈਸੇ ਮੈਂ, ਆਹ ਵੱਖਰੀ ਜੇਬ 'ਚ ਪਾ ਲਏ ਮੈਂ ਤੇਰੇ।
ਵੱਖਰੇ ਪਾ ਲਏ, ਹੁਣ ਤੇਰੇ ਵੀ ਹੱਥ ਆ ਗਏ, ਤੂੰ ਕਿੱਥੇ ਕਰਾਉਣੇ ਜਮ੍ਹਾਂ?
ਜਮ੍ਹਾਂ ਦੱਸ।
ਵੀ ਜਮ੍ਹਾਂ
ਕਮਾਲ ਹੋ ਗਈ, ਮੈਂ 500 ਰੁਪਈਆ ਨਹੀਂ ਉਹ ਕਦੀ ਵੇਖਿਆ।
ਵੇਖਿਆ ਨਹੀਂ ਕਦੀ 500 ਰੁਪਈਆ।
ਤੂੰ ਵੀ ਨਾ ਮਾਤਾ।
ਕੀ ਮਾਤਾ?
ਹਾਂ।
ਜੇ ਤੈਨੂੰ ਆਖਿਆ ਵਾ, ਤੂੰ ਕਿਹੜਾ ਆਖੇ ਲੱਗ
ਆ ਬਾਬਾ ਕਰਾ ਆਉਣਾ, ਆਵੇ, ਪਹਿਲਾਂ ਤੇਰੇ ਪੈਸੇ ਜਮ੍ਹਾਂ ਕਰਾਉਂ, ਮੈਂ ਆਪਣਾ ਕੰਮ ਬਾਅਦ ਚ ਕਰ ਲੂੰ।
ਮੇਰੇ ਕੋਲ ਤਾਂ ਜਾਇਆ ਨਹੀਂ ਜਾਂਦਾ ਗਰਮੀ 'ਚ, ਨਹੀਂ ਤੇ ਮੈਂ ਤੈਨੂੰ ਆਖਾਂ ਹੀ ਨਾ।
ਕੋਈ ਨਹੀਂ, ਮੈਂ ਕਰਾ ਦਿੰਦਾ ਵਾਂ, ਠੰਡੀ ਹੋ।
ਕਰਾ ਕੇ ਆਵੀਂ।
ਚੁੱਪ ਵੀ ਕਰੇਂਗੀ ਹੁਣ?
ਚੁੱਪ ਹੀ ਆ।
ਆਹ।
ਹੱਦ ਹੋ ਗਈ ਇਹਨਾਂ ਵਾਲੀ ਕਿਤੇ।
ਬੜਾ ਚੁੱਪ ਕਰਕੇ ਬੈਠੀ ਆ।
ਬੈਠਣਾ ਹੀ ਆ ਚੁੱਪ ਕਰਕੇ।
ਹਾਂ।
ਚਾਦਰ ਲੱਗੀ ਸੀ ਧੋਣ, ਮਾਤਾ ਨੇ ਧੋਣ ਨਹੀਂ ਦਿੱਤੀ।
ਕਿਉਂ, ਕੀ ਆਂਹਦੀ ਮਾਤਾ ਚਾਦਰ ਤੋਂ?
ਹਫ਼ਤਾ ਹੋ ਗਿਆ ਵਿਛਾਈ ਨੂੰ, ਤੇ ਕਹਿੰਦੀ ਵੀ ਨਹੀਂ ਗੰਦੀ ਹੈਗੀ, ਅਜੇ ਹਫ਼ਤਾ ਹੋਰ ਵਿਛਾਓ।
ਤਾਂ ਨਹੀਂ ਗੰਦੀ ਹੋਣੀ ਤੇ ਫੇਰ ਮਾਤਾ ਨੇ ਆਖਿਆ।
ਹੈ, 15 ਦਿਨ ਚਾਦਰ ਕੌਣ ਰਹਿਣ ਦਿੰਦਾ ਵਾ? ਹਾਂ, ਤੇ ਕਿ ਵਿਆਹ ਵੇਖਣ ਵਾਲੇ ਨੇ ਇਹ ਕਹਿਣਾ ਵੀ ਇਹ ਨਹੀਂ ਕੰਮ ਕਰਦੀ, ਪਰ ਹੁਣ ਵਿਚਲੀ ਗੱਲ ਦਾ ਕਿਸੇ ਨੂੰ ਕੀ ਪਤਾ ਵੀ ਮਾਤਾ ਧੋਣ ਹੀ ਨਹੀਂ ਦਿੰਦੀ ਹੈਗੀ। ਇਹ ਸਰਫ ਦਾ
ਉਹ ਮਾਤਾ ਦਾ ਸੁਭਾਅ ਤੇ ਸ਼ੁਰੂ ਤੋਂ ਇਦਾਂ ਦਾ ਹੀ ਆ।
ਜੇ ਨਿਆਣੇ ਚੀਜ਼ ਨੂੰ ਕੁਛ ਮੰਗ ਲੈਂਦੇ, ਉਹ ਚੀਜ਼ ਨਹੀਂ ਲੈ ਕੇ ਦਿੰਦੀ ਹੈਗੀ, ਪੈਸਾ ਹੀ ਨਹੀਂ ਕੱਢਦੀ ਹੈਗੀ।
ਪਤਾ ਕਿੰਨੇ ਕੰਜੂਸ ਬਣ ਬਣ ਕੇ ਮਾਤਾ ਨੇ ਘਰ ਬਣਾਇਆ।
ਬਣਾਇਆ, ਪਰ ਹੁਣ ਤੇ ਸਭ ਕੁਛ ਹੀ ਹੈ ਨਾ।
ਹੈਗਾ ਤਾਂ ਸਭ ਕੁਝ ਹੀ ਆ, ਕੰਜੂਸੀਆਂ ਕਰਕੇ ਬਣਾਇਆ ਉਹਨੇ।
ਨਿਆਣਿਆਂ ਤੋਂ ਵਰਤਣ ਦੇ ਨਾ ਖੁੱਲ੍ਹੀ ਚੀਜ਼।
ਮੈਂ ਚੱਲਿਆ ਹਰਚੋਵਾਲ ਨੂੰ, ਤੇ ਪਤਾ ਕਿੰਨੇ ਪੈਸੇ ਮੈਨੂੰ ਜਮ੍ਹਾਂ ਕਰਾਉਣ ਦਿੱਤੇ ਅੱਜ ਉਹਨੇ?
ਮਾਤਾ ਨੇ ਪੈਸੇ ਦਿੱਤੇ ਜਮ੍ਹਾਂ ਕਰਾਉਣ?
ਆਹੋ, ਬੈਂਕ 'ਚ।
ਤੁਹਾਨੂੰ ਦੇ ਦਿੱਤੇ ਉਹ ਵੀ?
ਆਹੋ, ਦੇ ਦਿੱਤੇ, ਕਹਿੰਦੀ ਬੈਂਕ ਜਮ੍ਹਾਂ ਕਰਾ ਗਿਆ।
ਕਿੰਨੇ ਦੇ ਦਿੱਤੇ?
500 ਰੁਪਈਆ।
<laughs> ਹਾਂ, ਇਹ 500 ਰੁਪਈਆ ਜਮ੍ਹਾਂ ਕਰਾਉਣ ਜਾਣਾ ਵਾ?
ਆਹੋ, ਕਹਿੰਦੀ ਪੰਜ, ਮੈਂ ਤੇ ਕਿਹਾ, ਮੈਂ ਕਿਹਾ ਵੀ ਲਾਈਨ 'ਚ ਲੱਗਣਾ ਪੈਣਾ, ਕਹਿੰਦੀ ਭਾਵੇਂ ਲੱਗਾ ਰਹੀਂ ਲਾਈਨ 'ਚ, ਪਹਿਲਾਂ ਮੇਰਾ ਕੰਮ ਕਰਾ ਗਿਆ, ਹੁਣ 500 ਰੁਪਏ ਜਮ੍ਹਾਂ ਕਰਾਉਣਾ ਮੈਂ। ਪਤਾ ਕਿੰਨੇ ਪੈਸੇ ਜੋੜਦੀ, ਪਤਾ ਇਦਾਂ ਥੋੜ੍ਹੇ ਥੋੜ੍ਹੇ ਜੋੜ ਕੇ ਉਹਨੇ ਆਪਣਾ ਬੈਂਕ ਦਾ ਖਾਤਾ ਭਰਿਆ ਆਪਣਾ।
ਪਰ ਕੀ ਫਾਇਦਾ, ਹਿੱਕ ਤੇ ਰੱਖ ਕੇ ਥੋੜ੍ਹੀ ਮਰਨਾ, ਉਹ ਬੈਂਕ 'ਚ ਹੀ ਪਏ ਰਹਿ ਜਾਣੇ।
ਐਵੇਂ ਪੈ ਜਾਣੇ, ਕਿੱਥੇ ਕਢਾ ਲਾਂਗੇ ਸਾਰੇ ਇਕੱਠੇ, ਮਾਤਾ ਨੂੰ ਹੱਥ ਕਰਕੇ ਕਢਾ ਲਾਂਗੇ ਸਾਰੇ।
ਮਾਤਾ ਕਦੀ ਵੀ ਨਹੀਂ ਹੱਥ 'ਚ ਆਉਂਦੀ।
ਆਹੋ।
ਹਾਂ, ਮਾਤਾ ਕਦੀ ਵੀ ਨਹੀਂ ਹੱਥ 'ਚ ਆਉਂਦੀ ਹੈਗੀ।
ਆਹੋ, ਕੋਈ ਗੱਲ ਨਹੀਂ।
ਜਿੰਨੀ ਮਾਤਾ ਚੁਸਤ ਆ ਨਾ।
ਮਾਤਾ ਦਾ ਗੁੱਸਾ ਨਾ ਕਰਿਆ ਕਰ, ਮਾਤਾ ਬੜੀ ਚੰਗੀ ਆ, ਸੁਭਾਅ ਹੀ ਇਦਾਂ ਦਾ ਵਾ ਉਹਦਾ।
ਅਜੇ ਤੱਕ ਵਰਤਣ ਨੂੰ ਕੁਛ ਮਿਲਦਾ ਨਹੀਂ ਹੈਗਾ ਤੇ ਕਰੇ ਬੰਦਾ ਕੀ?
ਕੋਈ ਗੱਲ ਨਹੀਂ, ਸਭ ਕੁਝ ਮਿਲੂ, ਸਭ ਕੁਝ ਤੇਰਾ ਹੀ ਆ।
ਮਰਨ ਤੋਂ ਬਾਅਦ ਸਾਨੂੰ ਮਿਲਿਆ ਤੇ ਕੀ ਮਿਲਿਆ?
ਅੱਛਾ, ਤੂੰ ਚਾਹੁੰਦੀ ਏ ਮੇਰੀ ਮਾਤਾ ਮਰ ਜੇ?
ਮੈਂ ਆਪਣੀ ਗੱਲ ਕਰਦੀ ਪਈ ਆਂ, ਮਾਤਾ ਦੀ ਨਹੀਂ ਗੱਲ ਕਰਦੀ।
ਅੱਛਾ, ਫੇਰ ਠੀਕ।
ਮਾਤਾ ਨੇ ਤੇ ਹੁਸਨ ਨਾਲ ਹੀ ਮਰਨਾ।
ਆਹ।
ਆਹੋ।
ਚੱਲ ਠੀਕ ਆ।
ਮੈਂ ਮਰ ਜਾਣਾ ਕੰਜੂਸੀਆਂ ਕਰਦੀ ਨੇ।
ਕੰਮ ਧੰਦਾ ਕਰ ਕੋਈ, ਮੈਂ ਆ ਗਿਆ।
ਆਹੋ। ਲੋਕ ਤੇ ਬੈਂਕ ਵਾਲਿਆਂ ਨੇ ਵੀ ਵੇਖਣਾ ਪਿਆ ਹੈ, 500 ਜਮ੍ਹਾਂ ਕਰਾਉਣਾ। ਕੋਈ ਹਾਲ ਨਹੀਂ ਮਾਤਾ ਦਾ।